ਜਦੋਂ ਸਰਤਾਜ ਜੀ ਨਾਲ ਕੰਮ ਕੀਤਾ ਤੇ ਤੁਸੀਂ ਇੱਕ ਇੱਕ ਇਨਸੀਡੈਂਟ ਦੱਸਿਆ ਸੀ ਕਿ ਕੋਈ ਵਰਡ ਸੀਗਾ ਇਹਨਾਂ ਨੇ ਬੋਲਿਆ, ਇਹਨਾਂ ਦੀ ਇੰਗਲਿਸ਼ ਦੀ ਵੋਕੈਬਲਰੀ ਨਹੀਂ
ਹੁਣ ਤਾਂ ਮੈਨੂੰ ਯਾਦ ਨਹੀਂ, because ਪਹਿਲਾਂ ਤਾਂ ਮੈਂ ਜਦੋਂ ਪਹਿਲੀ ਵਾਰ ਇਹਨਾਂ ਨੂੰ ਮਿਲੀ ਤਾਂ ਆਬਵੀਅਸਲੀ ਇਹਨਾਂ ਦਾ ਇੱਕ ਔਰਾ ਆ, ਹਨਾ, and you get um like, oh, Sartaaj ji, Sartaaj ji ਨੂੰ ਮਿਲਣਾ, ਚਲੋ ਬਹੁਤ ਹੀ ਪ੍ਰੋਪਰ ਹੋ ਕੇ ਸੂਟ ਪਾ ਕੇ, ਕਿਉਂਕਿ
ਐਂਡ right
ਹੈਂ?
ਕਿਉਂਕਿ ਕਦੀ ਕਦੀ ਮੈਂ ਕੁਝ ਵੀ ਬੋਲ ਦਿੰਦੀ ਆ, a lot of you know, ਕੁਝ ਵੀ ਨਿਕਲ ਜਾਂਦਾ, ਮੈਂ ਸੋਚਦੀ ਨਹੀਂ। ਮੈਂ ਕਹਿੰਦੀ ਜ਼ਿਆਦਾ ਨਹੀਂ ਬੋਲਣਾ, ਬੈਠ ਕੇ ਬਸ ਮਤਲਬ ਬਹੁਤ ਹੀ ਸਿਆਣੀਆਂ ਗੱਲਾਂ ਕਰ।
ਜ਼ਿਆਦਾ ਸੁਣਨਾ ਹੈ ਤੇ ਹੈ ਨਾ ਧਿਆਨ ਨਾਲ ਬੋਲਣਾ ਹੈ।
ਬਟ ਇਹ ਨਿਕਲੇ ਬਿਲਕੁਲ opposite. He has a amazing sense of humor, ਤੇ ਫਿਰ ਉਹ ਮਤਲਬ ਸਿਆਣੀਆਂ ਗੱਲਾਂ ਤਾਂ ਗਈਆਂ ਬਾਹਰ ਤੇ।
Thank God.
ਉਹ ਵਾਲੀ ਗੱਲ ਬੜੀ ਵਧੀਆ ਸੀ।
ਅੱਛਾ, this is what perception I have, ਹੈ ਨਾ?
ਅੱਛਾ ਹਾਂ, ਸੋ ਮੈਨੂੰ ਲੱਗਿਆ ਕਿ ਲਾਈਕ ਮੈਂ ਇਹਨਾਂ ਤੋਂ ਨਾ ਉਰਦੂ ਸਿੱਖੂੰਗੀ, ਮੇਰੀ ਪੰਜਾਬੀ ਹੋਰ ਬਿਹਤਰੀਨ ਹੋਊਗੀ, ਤੇ ਇਹਨਾਂ ਨੇ ਕੁਝ ਇੰਗਲਿਸ਼ ਕਿਹਾ ਮੈਨੂੰ ਤੇ ਸੱਚੀ ਮੈਨੂੰ ਸਮਝ ਨਹੀਂ ਆਇਆ what he said, ਤਾਂ ਮੈਂ I did
Google ਜਾ ਕੇ then she said
I did. I did. Side ਜਾ ਕੇ ਮੈਂ ਗੂਗਲ ਕਰਿਆ, then I came back and then I said yes, yes. And then I'm ਹੁਣ ਮੈਨੂੰ ਯਾਦ ਨਹੀਂ what that word was.
Thank God. Move on.
move on. Okay, but still ਵਾਕਈ ਇਦਾਂ ਹੁੰਦਾ ਕਿ ਜਦੋਂ ਤੁਹਾਡੇ ਨਾਲ ਗੱਲ ਕਰਨੀ ਹੁੰਦੀ ਹੈ ਨਾ, ਵੈਸੇ ਤਾਂ ਹਰ ਇੱਕ ਅ, ਅਦਾਕਾਰ ਦੇ ਨਾਲ ਗੱਲ ਕਰਨ ਵੇਲੇ ਬਹੁਤ ਸੋਚਣਾ ਪੈਂਦਾ, ਬਟ ਖਾਸ ਕਰ ਜਦੋਂ ਇਹਨਾਂ ਨਾਲ ਗੱਲ ਕਰਨੀ ਹੁੰਦੀ ਹੈ ਨਾ, ਬੰਦਾ ਸੋਚਦਾ ਕਿਹੜੇ ਸ਼ਬਦ ਜਿਹੜੇ ਚੁਣੀਏ ਕਿ ਮਤਲਬ
ਕਿ ਇਹਨਾਂ ਨੂੰ ਲੱਗੇ ਲੱਗੇ ਕਿ ਅਸੀਂ ਪੜ੍ਹੇ ਲਿਖੇ ਥੋੜੇ।
ਯਾਰ, ਇੱਕ ਮਿੰਟ, ਇੱਕ ਮਿੰਟ, ਇੱਕ minute. Let me clarify which camera is mine. This, this, both.
ਹਾਏ ਹਾਏ।
ਆ ਠੀਕ ਹੈ, ਮੈਨੂੰ ਲੱਗਦਾ ਫਰੰਟ ਕਿ ਮੇਰਾ ਇਹੋ ਜਿਹਾ ਕੋਈ ਪਰਸੋਨਾ ਨਹੀਂ ਹੈਗਾ। ਜਿੰਨੇ ਵੀ ਲੋਕ ਮੈਨੂੰ ਮਿਲਦੇ ਆ ਕਿ ਮੈਂ I think jolly, jovial, friendly.
Yes yes But ਮੈਂ ਪਹਿਲਾਂ ਮਿਲੀ ਨਹੀਂ ਸੀ ਨਾ ਤੁਹਾਨੂੰ।
ਪਰ ਤੁਸੀਂ ਤਾਂ ਕਿੰਨੀ ਵਾਰੀ ਮਿਲਨੇ ਆ, ਤੁਸੀਂ ਹਾਲੇ ਵੀ ਕਹੀ ਜਾਂਦੇ।
ਹਾਂ, ਬਟ ਸਟਿਲ ਮੈਨੂੰ ਹਜੇ ਵੀ ਇਦਾਂ ਹੀ ਹੁੰਦਾ, ਓਕੇ ਪ੍ਰੈਪਰੇਸ਼ਨ ਜ਼ਿਆਦਾ ਕਰਨੀ ਪਊਗੀ।
ਕੋਈ ਆਲਤੂ ਫਾਲਤੂ ਸਵਾਲ ਨਹੀਂ ਪੁੱਛਣਾ।
ਸੀਰੀਅਸਲੀ, ਮਤਲਬ ਕੁਝ ਪੁੱਛਣਾ ਹੋਵੇ ਨਾ, ਜਿੱਦਾਂ ਹੁਣ ਨੀਰੂ ਜੀ ਨਾਲ ਅਸੀਂ ਗੱਲ ਕਰ ਲੈਂਦੇ ਕਿ ਹਾਂਜੀ ਦੱਸੋ ਤੁਹਾਡੀ ਲਾਈਫ ਬਾਰੇ, ਹਨਾ, ਤੁਹਾਡੇ ਨੂੰ ਪੁੱਛਣ ਵਾਲੇ ਕਹਿੰਦੇ ਪੁੱਛੀਏ ਕਿ ਨਹੀਂ।
ਮੈਂ ਤਾਂ ਹੀ ਪਿੱਛੇ ਨੂੰ ਹੋ ਗਿਆ ਕਿ ਤੁਸੀਂ ਆਪਸ ਵਿੱਚ ਗੱਲ ਕਰ ਲਓ।
ਨਹੀਂ, ਤੁਹਾਨੂੰ ਪੁੱਛਣ ਵੇਲੇ ਬੜਾ ਹੁੰਦਾ ਕਿ ਹੁਣ ਮੈਂ ਜਿਹੜਾ ਅਗਲਾ ਸਵਾਲ ਪੁੱਛਣਾ, ਹੁਣ ਮੈਂ ਸੋਚ ਰਹੀ ਹਾਂ ਕਿ ਮੈਂ ਉਹਨਾਂ ਨੂੰ ਤਾਂ ਪੁੱਛ ਲੂੰਗੀ ਈਜ਼ੀਲੀ, ਬਟ ਤੁਹਾਨੂੰ, ਕਿਉਂਕਿ ਇਹਨਾਂ ਨੇ ਪਤਾ ਕੀ ਕਹਿਣਾ, ਅਹ ਨਹੀਂ ਮਤਲਬ ਕੁਝ ਨਹੀਂ, ਇਦਾਂ ਦਾ ਨਹੀਂ ਹੋਇਆ ਕਦੀ ਵੀ ਜੋ ਹੁਣ ਮੈਂ ਸਵਾਲ ਪੁੱਛੂੰਗੀ ਕਿ
ਨਹੀਂ, ਚਲੋ ਉਹ ਹੋ ਸਕਦਾ ਹੈ ਇੱਕ ਆਰਟਿਸਟ ਦੀਆਂ ਆਪਣੀਆਂ ਲਿਮਿਟੇਸ਼ਨਸ ਹੋ ਸਕਦੀਆਂ ਨੇ ਜਾਂ ਕਈ ਚੀਜ਼ਾਂ ਹੈ ਜਿਹੜੀਆਂ ਉਹ ਪ੍ਰਾਈਵੇਟ ਸਮਝਦਾ ਜਾਂ ਜੇ ਪਰਸਨਲ ਸਮਝਦਾ, ਉਹ ਡਿਸਪਲੇ ਨਹੀਂ ਕਰਨਾ ਚਾਹੁੰਦਾ in public platforms. That's that's his or her own choice.
Right.
ਪਰ ਇਨ ਜਨਰਲ ਕੋਈ ਬੰਦਾ ਕਹੇ ਕਿ ਅੱਛਾ ਓਏ ਮੈਨੂੰ ਇਹ ਕਿਵੇਂ ਪੁੱਛ ਲਿਆ, I never said that, ਹਨਾ?
ਨਹੀਂ ਨਹੀਂ, ਉਹ ਤੁਸੀਂ ਕਦੀ ਨਹੀਂ ਕਿਹਾ, ਉਹ ਤੁਸੀਂ
ਹਾਂ,
And great sense of humor.
ਕਦੇ। Right, Okay, ਸੋ ਜਿਹੜੀ
Hmm.
well, thank you very much.
ਸੋ ਹੁਣ ਜਿਹੜੀ ਮੈਂ ਗੱਲ ਇਹ ਪੁੱਛਣੀ ਹੈ, ਕਿਉਂਕਿ ਲਵ ਸਟੋਰੀ ਦਿਖਾਈ ਗਈ ਹੈ ਰਾਬਿਆ ਔਰ ਦੀਦਾਰ ਦੀ, ਹੈ ਨਾ, ਸੋ ਤੁਹਾਡੇ ਤੋਂ ਹੀ ਪਹਿਲੇ ਪੁੱਛੂੰਗੀ, ਕਦੀ ਇਦਾਂ ਹੋਇਆ ਕਿ ਕੋਈ ਕੁੜੀ, ਤੁਸੀਂ ਮਤਲਬ ਤੁਸੀਂ ਇੰਨਾ ਪੜ੍ਹੇ ਲਿਖੇ ਹੋ, ਆਬਵੀਅਸਲੀ ਬਹੁਤ ਸਾਰੀ ਕੁੜੀਆਂ ਵੀ ਨਾਲ ਪੜ੍ਹਦੀਆਂ ਹੁੰਦੀਆਂ, ਕਦੀ ਕਿਸੇ ਨੇ ਆ ਕੇ ਅਪਰੋਚ ਕਰਨ ਦੀ ਟਰਾਈ ਕੀਤੀ ਤੁਹਾਨੂੰ?
ਹੂੰ ਹੂੰ ਦੇਖੋ, ਬ- ਪਹਿਲੀ ਗੱਲ ਤਾਂ ਇਹ ਹੈ ਕਿ ਆ ਦੇਖੋ, ਹੱਸਣ ਲੱਗ ਗਏ। She knows actually what.
ਫਿਰ ਤੁਸੀਂ ਦੱਸ ਦਿਓ ਨੀਰੂ ਜੀ ਕਿ ਸਹੀ
ਕੁਛ ਨਹੀਂ ਕਹਿਣਾ ਨਾ।
ਨਹੀਂ, ਮੈਂ ਇਹ ਕਹਿ ਰਿਹਾ ਕਿ ਜਿਹੜੀ ਮੇਰੀ ਗ੍ਰੈਜੂਏਸ਼ਨ ਹੈ ਉਹ ਹੁਸ਼ਿਆਰਪੁਰ ਦੀ ਹੈ। ਡਿਸਟ੍ਰਿਕਟ ਵਾਈਜ਼ ਜਾਂ ਕਹਿ ਲਓ ਕਿ ਕਲਚਰ ਵਾਈਜ਼ ਜਾਂ ਸਿਟੀ ਵਾਈਜ਼ ਕਲਚਰਸ ਹੁੰਦੇ ਆ। ਤੁਸੀਂ ਅੱਜ ਬੰਬੇ ਚਲੇ ਜਾਓ, ਉੱਥੇ ਮੈਨੂੰ ਹੋ ਸਕਦਾ ਕਿ ਡੇਲੀ ਇਹੋ ਚੀਜ਼ਾਂ ਹੈਪਨ ਹੁੰਦੀਆਂ ਹੋਣ। ਚੰਡੀਗੜ੍ਹ ਥੋੜਾ ਜਿਹਾ ਓਪਨ ਅਪ ਹੋ ਗਿਆ ਹੈ ਮੋਸਟ, ਮੈਨੂੰ ਲੱਗਦਾ ਕਿ ਕਾਫੀ, ਪਰ ਜਿਹੜੇ ਬਾਕੀ ਡਿਸਟ੍ਰਿਕਟ ਨੇ, ਤੁਸੀਂ ਵੀ ਜੇਕਰ ਜਾਂਦੇ ਆਉਂਦੇ ਹੋਵੋਗੇ, ਉੱਥੇ ਇੰਨੀ ਜ਼ਿਆਦਾ ਖੁੱਲ੍ਹ ਖੇਲ ਨਹੀਂ ਹੁੰਦੀ। ਤਾਂ ਤੁਸੀਂ ਸਾਈਕੋਲੋਜੀਕਲੀ ਇੰਨੀ ਜ਼ਿਆਦਾ ਓਪਨ ਅਪ ਨਹੀਂ ਹੁੰਦੇ, ਭਾਵੇਂ ਇਨਸਾਈਡ ਤੁਹਾਡੇ ਖੁਆਬ ਬਹੁਤ ਵੱਡੇ ਹੋਣ, ਤੁਸੀਂ ਬਹੁਤ ਡ੍ਰੀਮੀ ਹੋਵੋ ਕਿ ਇਹ ਹੋਵੇ, ਇਹ ਹੋਵੇ, ਪਰ ਇਨ ਜਨਰਲ ਕਿਸੇ ਨੂੰ ਜਾ ਕੇ ਸਾਹਮਣੇ ਪੁੱਛ ਲੈਣਾ ਬਹੁਤ ਔਖਾ ਹੁੰਦਾ ਸੀ। But these days it's happening, ਮੈਨੂੰ ਨਹੀਂ ਪਤਾ ਕਿ ਹਨਾ।
ਤੇ ਮੈਂ ਵੀ ਹੁਸ਼ਿਆਰਪੁਰ ਦੀ ਹਾਂ, ਪਰ ਮੈਂ ਬਹੁਤ ਸਾਰੀ ਕੁੜੀਆਂ ਵੇਖੀਆਂ।
ਪਤਾ ਨਹੀਂ।
ਅੱਛਾ ਜੀ, ਤੁਸੀਂ ਆਪ ਤਾਂ ਨਹੀਂ ਗਏ ਸੀ?
ਨਹੀਂ
ਅੱਛਾ
ਨਹੀਂ, ਉਸ ਕੰਮ 'ਚ ਥੋੜਾ ਜਿਹਾ ਕਿ ਇਦਾਂ ਰਹਿੰਦਾ ਸੀ ਜਾਂ ਨਾ ਨਾ ਹੋ ਜਾਵੇ ਤਾਂ ਕੀ ਰਹਿਣਾ।
ਅੱਛਾ, ਠੀਕ ਹੈ।
ਸੋ ਕੁਝ ਅਰਮਾਨ ਦਬਾਣੇ ਜ਼ਰੂਰੀ ਹੁੰਦੇ ਆ, ਰਾਈਟ?
ਨਹੀਂ, ਚੰਗਾ ਵੀ ਲੱਗਦਾ ਵੈਸੇ, ਹਰ ਇੱਕ ਕਲਚਰ ਦੀ ਆਪਣੀ ਬਿਊਟੀ ਹੁੰਦੀ ਹੈ।
ਰਾਈਟ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।